ਅੰਮ੍ਰਿਤਸਰ ਗਏ ਤੇ ਤਾਂ ਵੀ ਪ੍ਰੋਬਲਮ ਬੜੀ ਜ਼ਿਆਦਾ। ਕਿਸੇ ਦੇ ਨਾਲ ਗਏ ਸੀ।
ਤੇ ਰਸਤੇ 'ਚ ਵੀ ਥੋੜ੍ਹਾ ਜਿਹਾ ਖਰਾਬ ਕਰਦੀ, ਫਿਰ ਅੱਜ ਮੱਸਿਆ ਛੁੱਟੀ ਆ।
ਤੇ ਹੁਣ ਕੱਲ੍ਹ ਬਣਵਾ ਕੇ ਲਿਆਉਣੀ?
ਕੱਲ੍ਹ ਬਣਾਵਾਂਗੇ, ਅੱਜ ਫਿਰ ਆਟੋ ਤੇ ਚੱਲਦੇ
ਆਂ। ਮੰਮੀ ਹੋਣੀ ਫਿਰ ਆਟੋ ਤੇ ਹੁਣ ਚੱਲੇ ਆ। ਟਾਇਰ ਟੂਰ ਇਹਦੇ ਵੀ ਨਵੇਂ ਪਵਾਏ ਅਸੀਂ। ਡੈਡੀ ਹੋਣੀ ਚੱਲੇ ਆ। ਬਾਏ।
ਧੁੱਪ ਲੱਗਣ ਡਈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਸੋ ਅੱਜ ਦੇ ਨਵੇਂ ਵਲੌਗ ਤੇ। ਸਭ ਤੋਂ ਪਹਿਲਾਂ ਗੁੱਡ ਮਾਰਨਿੰਗ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੇ ਵਲੌਗ ਤੇ। ਤੇ ਟਾਈਮ ਹੋ ਚੁੱਕਾ ਹੈ ਜੀ, 5:15 ਹੋ ਚੁੱਕੇ ਆ ਤੇ ਅਜੇ ਵੀ ਵੇਖੋ ਹਨੇਰਾ ਹੈਗਾ। ਤੇ ਗੁਰਦੁਆਰਾ ਸਾਹਿਬ ਗਏ ਸੀ, ਉੱਥੇ ਮੱਥਾ ਟੇਕ ਕੇ ਹੁਣੇ ਘਰੇ ਆਏ ਆ। ਤੇ ਮੈਂ ਕਾਫੀ ਟਾਈਮ ਦਾ ਗਿਆ ਸੀ ਤੇ ਅਜੇ ਤੇ ਹਨੇਰਾ ਆ ਕਾਫੀ, ਕੋਈ ਨਜ਼ਰ ਨਹੀਂ ਆਉਣ ਡਿਆ ਚਾਰ ਚੁਫੇਰੇ। ਮੈਂ ਸੈਰ ਕਰਨ ਚੱਲਿਆ, ਮੈਂ ਕਿਹਾ ਚਲੋ ਸੈਰ ਕਰ ਆਈਏ ਓਨੇ ਤੱਕ, ਨਾਲੇ ਤੱਕ ਨੂੰ ਚਾਨਣ ਹੋ ਜਾਊਗਾ। ਚਲੋ ਸੈਰ ਕਰਨ ਚੱਲਦੇ ਆਂ। ਬੂਟ ਬਾਟ ਪਾ ਲਏ ਆਪਾਂ। ਤਰੇਲ ਨਾ ਬਾਹਲੀ ਜ਼ਿਆਦਾ ਪੈਣ ਲੱਗ ਪਈ ਆ, ਵੇਖੋ। ਮਿੱਤਰੋ, ਨਵੀਂ ਨਵੀਂ ਦੌੜ ਲਾਉਣੀ ਨਾ ਜਿਹੜੀ ਸਟਾਰਟਿੰਗ ਕਰਨੀ, ਇਹ ਸਭ ਤੋਂ ਜ਼ਿਆਦਾ ਔਖੀ ਹੁੰਦੀ ਆ, ਕਿਉਂਕਿ ਬੰਦੇ ਨੂੰ ਸਾਹ ਬਾਹਲੀ ਜ਼ਿਆਦਾ ਛੇਤੀ ਚੜ੍ਹ ਜਾਂਦਾ। ਹੁਣ ਮੈਂ ਜਾਣ ਡਿਆ ਦੌੜ ਲਾਉਣ, ਤੁਰ ਤੁਰ ਕੇ ਇਹਦੇ ਵਿੱਚੋਂ ਜਾਣਾ ਪੈਂਦਾ। ਮਿੱਤਰੋ, ਹੌਲੀ ਹੌਲੀ ਹੁਣ ਦਿਨ ਸਾਫ਼ ਜਿਹਾ ਹੋ ਜਾਣਾ, ਅਜੇ ਥੋੜ੍ਹਾ ਥੋੜ੍ਹਾ ਹਨੇਰਾ ਰਹਿ ਗਿਆ ਬਸ। ਬਾਕੀ ਸਵੇਰੇ ਉੱਠ ਕੇ ਜਿਹੜੀ ਸੈਰ ਕਰਨੀ ਨਾ, ਇਹ ਸਿਹਤ ਲਈ ਵਧੀਆ ਹੁੰਦੀ ਆ। ਆਪਾਂ ਤਾਂਹੀਓ ਟਾਈਮ ਸਿਰ ਉੱਠ ਜਾਈਦਾ। ਅੱਜ ਫੇਰ ਟਾਈਮ ਸਿਰ ਉੱਠੇ ਆਂ, ਮੈਂ ਕਿਹਾ ਚਲੋ ਸੈਰ ਕਰਨ। ਕਈ ਵਾਰ ਤੇ ਉੱਠਿਆ ਨਹੀਂ ਜਾਂਦਾ, ਕਈ ਵਾਰ ਧੁੱਪ ਹੀ ਚੜ੍ਹ ਜਾਂਦੀ। ਅੱਜ ਫੇਰ ਉੱਠੇ ਆਂ ਟਾਈਮ ਸਿਰ, ਮੈਂ ਕਿਹਾ ਚਲੋ ਨਾਲੇ ਵਲੌਗ ਬਣਾ ਲੈਂਦੇ ਆਂ ਤੇ ਨਾਲੇ ਸੈਰ ਕਰ ਆਉਣੇ ਆਂ। ਏਦਾਂ ਹੀ ਆ, ਫਿਰ ਭੱਜਣਾ ਪੈਣਾ ਹੋਰ। ਮਿੱਤਰੋ, ਆਪਾਂ ਤੇ ਦੌੜ ਲਾ ਕੇ ਹੁਣ ਆਪਾਂ ਚੱਲੇ ਆਂ ਘਰ ਨੂੰ। ਆਪਾਂ ਆਪਣੇ ਸਕੂਲ ਲਾਗੋਂ ਮੁੜ ਕੇ ਚੱਲ ਗਏ। ਚਿੜੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ। ਪਰ ਆਹ ਸਕੂਲ ਵਾਲੀ ਸੜਕ ਨਹੀਂ ਬਣਾ ਕੇ ਦਿੱਤੀ। ਜਿਹੜੀਆਂ ਪਲੱਸ 2 ਹੋ ਗਈ ਇੱਥੇ ਆਹ ਸਕੂਲ 'ਚ, ਪਰ ਸੜਕ ਦਾ ਨਹੀਂ ਹਾਲ ਕੀਤਾ ਕੋਈ। ਇਹ ਵੀ ਬਣਾ ਦੇਣੀ ਚਾਹੀਦੀ। ਲਓ ਵੀ ਮਿੱਤਰੋ, ਆਪਾਂ ਰੋਟੀ ਖਾਣ ਲੱਗੇ। ਆਪਾਂ ਅੱਜ ਬਣਾਈ ਦਾਲ।
ਦਾਲ ਈ ਆ। ਉਹ ਵੀ ਮੁੰਡਾ ਖਾਣ ਡਿਆ ਈ। ਆਹ ਟੀਵੀ ਵੀ ਲਾ ਤਾ ਉਧਰੋਂ, ਏਸੀ ਵੀ ਲਾ ਤਾ, ਟੀਵੀ ਵੀ ਲਾ ਤਾ, ਸਾਰੇ ਕੰਮ ਕਰ ਤੇ। ਤੇ ਨਾਲ ਦੀ ਨਾਲ ਰੋਟੀ ਵੀ ਖਾਣ ਲੱਗੇ ਆ। ਬਣਾਉਣਾ ਅੱਜ ਵਲੌਗ ਕੋਈ?
ਬਣ ਨਹੀਂ ਡਿਆ ਵਲੌਗ।
ਇਹ ਤੇ ਨਾਰਮਲ ਚੀਜ਼। ਮਿੱਤਰੋ, ਆਪਾਂ ਲੱਗੇ ਰੋਟੀ ਖਾਣ, ਤੇ ਤੁਸੀਂ ਵੀ ਖਾ ਲਓ ਜੇ ਕਿਸੇ ਨੇ ਖਾਣੀ। ਚੌਲ ਵੀ ਆ, ਰੋਟੀ ਵੀ ਆ।
ਉਹ ਦੱਸੀ ਆਪਾਂ ਪ੍ਰੇਮ ਢਿੱਲੋਂ ਨੂੰ ਮਿਲਣ ਚੱਲੇ ਅੱਜ।
ਹੈਂ?
ਪ੍ਰੇਮ ਢਿੱਲੋਂ ਕੋਲ ਚੱਲੇ ਅੱਜ।
ਅੱਜ ਜਾਣਾ ਹੀ ਕੋਈ ਨਹੀਂ, ਜਾਣਾ ਛੇਤੀ। ਚਲੋ। ਲਓ ਵੀ ਮਿੱਤਰੋ, ਧੁੱਪ ਕਿੰਨੀ ਲੱਗੀ ਬਾਹਰ। ਆ ਆਪਾਂ ਇੱਥੇ ਗੱਡੀ ਸਾਈਡ ਤੇ ਲਾਈ ਆ। ਮੈਂ ਤੇ ਡੈਡੀ ਲੱਗੇ ਹਾਂ ਵਲੌਗ ਬਣਾਉਣ। ਮਨਸੀਰਤ।
ਠੀਕ ਆ।
ਕੀ ਹੋਇਆ ਗੱਡੀ ਨੂੰ?
ਗੱਡੀ ਨੂੰ ਕੀ ਆ ਆਪਣੀ? ਖਰਾਬ ਹੋਈ ਆ। ਕਹਿ ਜੀ ਆ ਜਾ, ਕਹਿ ਅੱਜ ਅਸੀਂ ਆਟੋ ਤੇ ਚੱਲੇ ਆ।
ਡੈਡੀ ਹੁਣੀ ਹੁਣ ਆਟੋ ਤੇ ਚੱਲੇ, ਕਿਤੇ ਕੰਮ ਆ।
ਹਾਂ।
ਤੇ ਡੈਡੀ ਹੁਣਾਂ ਕੱਲ੍ਹ ਖੜੀ ਗੱਡੀ। ਡੈਡੀ, ਤੁਸੀਂ ਦੱਸੋ ਕੀ ਹੋਇਆ ਇਹ ਗੱਡੀ ਨੂੰ?
ਗੱਡੀ ਯਾਰ ਬੰਦ ਹੋ ਜਾਂਦੀ ਸੀ। ਮਿਸਤਰੀ ਨੂੰ ਵਿਖਾਈ ਇੱਕ ਦੋ ਵਾਰੀ ਤੇ ਕਹਿੰਦਾ ਅੱਜ ਮੱਸਿਆ ਵਾ।
ਨਹੀਂ, ਕੱਲ੍ਹ ਜਦੋਂ ਫਿਲਟਰ ਪਾਇਆ ਨਾ ਕੱਲ੍ਹ।
ਕੱਲ੍ਹ ਫਿਲਟਰ ਪਾਇਆ ਸੀ ਨਾ ਨਵਾਂ।
ਤੇ ਕੱਲ੍ਹ ਫਿਲਟਰ ਵੀ ਪਵਾਇਆ ਨਵਾਂ ਤੇ ਤਾਂ ਵੀ ਕਿੱਥੇ ਗਏ, ਅੰਮ੍ਰਿਤਸਰ ਗਏ ਤੇ ਤਾਂ ਵੀ ਪ੍ਰੋਬਲਮ ਬੜੀ ਜ਼ਿਆਦਾ। ਕਿਸੇ ਦੇ ਨਾਲ ਗਏ ਸੀ।
ਤੇ ਰਸਤੇ 'ਚ ਵੀ ਥੋੜ੍ਹਾ ਜਿਹਾ ਖਰਾਬ ਕਰਦੀ, ਫਿਰ ਅੱਜ ਮੱਸਿਆ ਛੁੱਟੀ ਆ।
ਤੇ ਹੁਣ ਕੱਲ੍ਹ ਬਣਵਾ ਕੇ ਲਿਆਉਣੀ?
ਕੱਲ੍ਹ ਬਣਾਵਾਂਗੇ, ਅੱਜ ਫਿਰ ਆਟੋ ਤੇ ਚੱਲਦੇ
ਆ। ਮੰਮੀ ਹੁਣੀ ਫਿਰ ਆਟੋ ਤੇ ਹੁਣ ਚੱਲੇ ਆ। ਹਾਂਜੀ ਮੰਮੀ।
ਮੈਂ ਕਿਹਾ ਆਟੋ ਤੇ ਚੱਲ ਜਾਂਦੇ, ਗੱਡੀ ਫਿਰ ਕੱਲ੍ਹ ਬਣਾ ਲੈਨੇ ਆਂ।
ਆਹੋ, ਕੋਈ ਨਹੀਂ, ਅੱਜ ਆਟੋ ਤੇ ਜਾਓ ਤੁਸੀਂ।
ਮਨਸੀਰਤ, ਆਟੋ ਤੇ ਚੱਲੀਏ ਅੱਜ।
ਕੋਈ ਨਹੀਂ, ਕੱਲ੍ਹ ਬਣਵਾ ਕੇ ਲਿਆਉਣੇ ਆ, ਹਨਾ।
ਦਾ ਮੂੰਹ ਵੇਖ, ਧੁੱਪ ਪੈ।
ਇਹਨੂੰ ਨੀਂਦ ਆਉਂਦੀ।
ਕਿ ਚਾਚੂ, ਅਸੀਂ ਅੱਜ ਆਟੋ ਤੇ ਚੱਲ ਜੰਨੇ ਫਿਰ।
ਆਟੋ ਵੀ ਆਪਣਾ ਈ, 15-20 ਸਾਲ ਹੋ ਚੱਲੇ ਆ।
ਆਟੋ ਪੁਰਾਣੀ।
ਅੱਜ ਆਟੋ ਤੇ ਨੰਨੂ ਚੱਲੇ ਆ, ਗਰਮੀ ਲੱਗਣੀ ਅੱਜ।
ਕਹਿ ਚਾਚੂ ਕੋਈ ਨਹੀਂ ਆ, ਇਹ ਵੀ ਤੇ ਗੱਡੀ ਆ ਸਾਡੀ। ਕਹਿ।
ਤੁਸੀਂ ਫਿਰ, ਤੁਸੀਂ ਤਿੰਨੇ ਜਾਣੇ ਚੱਲੇ ਆ ਨਾ?
ਹਾਂ, ਤਿੰਨੇ ਜਾਣੇ ਚੱਲੇ।
ਕਿ ਆਟੋ ਤੋਂ ਅਸੀਂ ਗੱਡੀ ਤੇ ਆਏ ਆ, ਫਿਰ ਕੀ ਆ।
ਗੱਡੀਆਂ ਵੀ ਤਿੰਨ ਚਾਰ ਬਦਲਾ ਤੀਆਂ ਸੀ। ਪਹਿਲਾਂ ਅਸੀਂ ਸੈਂਟਰੋ ਲਈ, ਬਾਅਦ ਚ ਟਵੈਰਾ, ਤੇ ਹੁਣ ਇਨੋਵਾ ਤੋਂ ਬਾਅਦ ਤੇ ਪਤਾ ਨਹੀਂ ਹੁਣ ਕੀ ਆ।
ਮੁੜ ਕੇ ਕਿਹੜੀ ਬਦਲਣੀ?
ਫਿਰ ਵੀ ਵੇਖਾਂਗੇ, ਕੋਈ ਲੈਣੀ ਤੇ ਹੈਗੀ ਪੈਣੀ ਆ।
ਲੈਣੀ ਆ।
ਲਵਾਂਗੇ ਜ਼ਰੂਰ।
ਜੇ ਮਾਲਕ ਨੇ ਦੇ ਦਿੱਤੀ ਤੇ ਇਸ ਤੋਂ ਗਾੜੀ ਵੀ।
ਫਿਰ ਆਪਾਂ ਨਵੀਂ ਗੱਡੀ ਲਵਾਂਗੇ।
ਨਵੀਂ ਕਿਹੜੀ ਲੈਣੀ ਆ?
ਅਜੇ ਸੁੱਤਾ ਉੱਠਿਆ।
ਅਜੇ ਨਹੀਂ ਇਹਨੂੰ ਪਤਾ। ਚਲੋ ਫਿਰ, ਤੁਸੀਂ ਚੱਲੇ?
ਕਰ ਸਾਡੀ ਗੱਡੀ।
ਚਲੋ ਫਿਰ ਸਟਾਰਟ ਕਰੋ। ਅੱਜ ਬੜੇ ਚਿਰ ਬਾਅਦ ਕਿਤੇ ਵਲੌਗ ਬਣਾਉਣ ਲੱਗੇ ਆ ਨਾ ਆਟੋ ਦੇ ਨਾਲ। ਚੱਲੇ ਅੱਜ ਆ ਤੇ ਅੱਜ ਹੀ ਫਿਰ ਬਣਾਉਣਾ।
ਹਾਂ, ਅੱਜ ਹੀ ਬਣਾਉਣਾ। ਬਵਾਂ ਮੈਂ?
ਤੁਸੀਂ ਬਹਿ ਜਾਓ।
ਚੱਲ ਸਿਰ ਤੱਕ ਬਈਏ।
ਪਹਿਲਾਂ ਸੈਲਫ ਹੀ ਸਟਾਰਟਿੰਗ ਹੁੰਦਾ ਇਹ ਵੀ।
ਮੰਗੂ ਨੰਗੇ ਪੈਰੀਂ।
ਟਾਇਰ ਟੂਰ ਇਹਦੇ ਵੀ ਨਵੇਂ ਪਵਾਏ ਅਸੀਂ। ਗੇਅਰ ਤੇ ਕਿ ਨਹੀਂ ਆ? ਆਹ ਵੇਖੋ ਇਹਦੀਆਂ, ਇਹ ਚਲਾਉਂਦੇ ਘੱਟ ਆ ਇਹਨੂੰ।
ਡੈਡੀ ਹੋਣੀ ਚੱਲੇ ਆ। ਬਾਏ।
ਧੁੱਪ ਲੱਗਣ ਦੀ।
ਧੁੱਪ ਲੱਗਣ ਦੀ? ਡੈਡੀ ਹੋਣੀ ਤੇ ਚੱਲ ਗਏ ਜੇ, ਆਪਾਂ ਵੀ ਚੱਲੀਏ ਘਰੇ। ਆਹ ਖੜਿਆ ਜੀ ਆਪਣਾ ਹੀਰੋ। ਬਸ ਇਦਾਂ ਹੀ ਵਲੌਗ ਲਗਾਤਾਰ ਆਉਂਦੇ ਰਹਿਣਗੇ ਆਪਣੇ। ਹੁਣ ਆਪਾਂ ਘਰੇ ਬਹਿੰਦੇ ਆ। ਇੱਕ ਭਰਾ ਆਪਣਾ ਉਹ ਬੈਠਾ ਅੰਦਰ, ਉਹ ਗੇਮ ਖੇਡਣ ਡਿਆ। ਏਸੀ ਚੱਲਣ ਡਿਆ ਜੇ। ਮਿੱਤਰੋ, ਬਸ ਘਰੇ ਇਦਾਂ ਹੀ ਟਾਈਮ ਪਾਸ ਕਰਦੇ ਰਹੀਦਾ ਤੇ ਵਲੌਗ ਬਣਾਉਂਦੇ ਰਹੀਦੇ ਤੁਹਾਡੇ ਭਰਾਵਾਂ ਦੀ ਸਪੋਰਟ ਨਾਲ। ਹੁਣ ਮੰਮੀ ਹੋਣੀ ਚੱਲ ਗਏ ਆ ਗੁਰਦੁਆਰਾ ਸਾਹਿਬ ਮੱਥਾ ਟੇਕਣ, ਤੇ ਇਸ ਕਰਕੇ ਮੈਂ ਸਵੇਰੇ ਸਵੇਰੇ ਗਿਆ ਸੀ ਤੇ ਮੈਂ ਕਿਹਾ ਅੱਜ ਤੁਸੀਂ ਚੱਲ ਜਾਓ, ਕਿਉਂਕਿ ਅੱਜ ਹੈਗੀ ਆ ਮੱਸਿਆ। ਤੇ ਮੰਮੀ ਹੋਣੀ ਚੱਲ ਗਏ ਤੇ ਬਾਕੀ ਆਪਾਂ ਵੀ ਹੁਣ ਕੋਈ ਕੰਮ ਕਰਦੇ ਆ। ਚਲੋ ਫਿਰ ਜਦੋਂ ਆਉਂਦੇ ਉਹਨਾਂ ਦੀ ਵੇਟ ਕਰਦੇ ਆ, ਨਾਲੇ ਭੁੱਖ ਲੱਗੀ ਹੁੰਦਾ, ਕੁਝ ਖਾ ਪੀ ਲੈਂਦੇ ਆ। ਹਾਂਜੀ ਮਿੱਤਰੋ, ਹਨੇਰਾ ਹੋ ਗਿਆ ਜੀ, ਆਪਾਂ ਤਿਆਰ ਤਿਊਰ ਹੋਏ ਸੀ ਤੇ ਹੁਣ ਆਪਾਂ ਆਪਣਾ ਕੋਈ ਕੰਮ ਕਰਨੇ ਆ, ਤਾਂ ਕਰਕੇ ਵੀਡੀਓ ਵਾਡੀਓ ਤੇ ਸ਼ੂਟ ਕਰਨ। ਤੇ ਭਰਾ ਚੱਲ ਗਿਆ ਮੇਰਾ। ਤੇ ਆਹ ਨਾ ਪਤਾ ਨਹੀਂ ਹੁਣ ਸਾਡੇ ਕੋਲੋਂ ਹੀ ਟੁੱਟ ਗਈ ਗੱਡੀ, ਕਿਉਂਕਿ ਅਸੀਂ ਉਹ ਪਿੰਨਾਂ ਕੱਢ ਕੇ ਪਿੱਛੋਂ ਓਪਨ ਕਰਦੇ ਨਾ ਇਹਦੀ। ਆਹ ਵਿੱਚੋਂ ਜਾਪਦੀ ਕੱਢੀ ਡੈਡੀ ਜੀ ਨਾਲ ਕੰਘੀ ਜੀ। ਆਹ ਗਰਿੱਲ ਟੁੱਟ ਗਈ ਆ, ਚਲੋ ਕੋਈ ਨਹੀਂ, ਹੁਣ ਇਹ ਵੀ ਥੋੜਾ ਕਿਸੇ ਦਾ ਨਾਂ ਲਾਉਣਾ। ਤੇ ਚਲੋ ਆਪਣੇ ਅੱਜ ਦੀ ਵੀਡੀਓ ਜਿਹੜੀਆਂ ਕੰਪਲੀਟ ਆਪਾਂ ਕਰ ਲਈਆਂ ਤੇ ਮੇਰਾ ਭਰਾ ਵੀ ਪੂਰਾ ਖੁਸ਼ ਹੋ ਕੇ ਆਉਣ ਡਿਆ। ਡੈਡੀ ਹੋਣੀ ਵੀ ਘਰੇ ਆ ਗਏ ਕਾਫੀ ਟਾਈਮ ਦੇ। ਹਾਂ, ਫਿਰ ਕਿੱਦਾਂ?
ਵਧੀਆ, ਵਧੀਆ।
ਬਟਨ ਕਿਉਂ ਨਹੀਂ ਬੰਦ ਕਰਦਾ ਹੁੰਦਾ?
ਉਹ ਫਿਰ ਤੈਨੂੰ ਪਤਾ ਹੁਣ ਜਿਮ ਜੁਆਇਨ ਕੀਤਾ ਨਾ ਤੇ ਥੋੜਾ।
ਜਿਮ ਜਿਹੜਾ ਤੂੰ ਜੁਆਇਨ ਕਰ ਲਿਆ, ਤੂੰ ਕਿਹੜਾ ਜਿਮ ਜੁਆਇਨ ਕੀਤਾ ਹੈ?
ਆਹ ਹੈਗਾ ਇੱਕ।
ਹੈਂ?
ਲੋਕੇਸ਼ਨ ਪਾ ਦਾਂਗੇ ਤੁਹਾਨੂੰ ਵਲੌਗ 'ਚ, ਜਿੱਥੇ ਜਿਹੜਾ ਜਿਮ ਹੈਗਾ, ਜਿੱਥੇ ਵੀ ਹੈਗਾ।
ਅੱਛਾ, ਤੇ ਆਂਦਾ ਲੋਕੇਸ਼ਨ ਪਾ ਦਾਂਗੇ ਜਿਮ ਦੀ। ਜਿਮ ਮੈਨੂੰ ਨਹੀਂ ਲੱਗਦਾ ਵੀ 80 ਚੋਂ ਕੋਈ 10% ਇਹਨੇ ਕਦੇ ਸੋਚਿਆ ਹੀ ਹੋਣਾ। ਜਾਣ ਜੂਣ ਬਾਰੇ ਤਾਂ ਇਹਦਾ ਪਤਾ ਨਹੀਂ ਮੈਨੂੰ, ਜਾਵੇ ਕਿ ਨਾ ਜਾਵੇ। ਬਾਕੀ ਕੀ ਖਾਣਾ ਪੀਣਾ ਰੋਜ਼?
ਕੋਈ ਨਹੀਂ, ਸਵੇਰੇ ਉੱਠੀਦਾ ਤੇ ਸ਼ੇਕ ਜਿਹਾ ਬਣਾ ਕੇ ਪੀ ਲਈਦਾ। ਤੇ ਬਾਅਦ 'ਚ ਰਨਿੰਗ ਕਰਨ ਦੇ ਚੱਲ ਜਾਈਦਾ।
ਅੱਛਾ। ਰਨਿੰਗ ਕਿਹੜੇ ਕਿਹੜੇ ਟਾਈਮ ਜਾਣਾ?
ਮੈਂ ਜਾਣਾ 7:30 ਵਜੇ।
ਨਹੀਂ, ਰਾਤ ਜਾਣਾ? ਰਾਤ ਕਿ 7:30 ਵਜੇ?
ਉਦੋਂ ਤੁਹਾਨੂੰ ਪਤਾ ਸੂਰਜ ਨਹੀਂ ਉਦੋਂ ਚੜ੍ਹਿਆ ਹੁੰਦਾ।
ਸੂਰਜ ਇੱਧਰੋਂ ਨਹੀਂ, ਨਾਲੇ ਸੂਰਜ ਇੱਧਰੋਂ ਆਪਣੇ।
ਆਹੋ, ਆਹੋ।
ਇੱਧਰੋਂ ਸੂਰਜ ਡੁੱਬਦਾ ਏ।
ਨਹੀਂ, ਤਾਂ ਇਦਾਂ ਦਾ ਹੁੰਦਾ ਨਾ, ਮੈਂ ਤਾਂ ਕਹਿੰਦਾ।
ਅੱਛਾ, ਤੇ ਕੋਈ ਗਾਣਾ ਸੁਣਾ ਦੇ ਕੋਈ ਘੈਂਟ ਜਿਹਾ।
ਗਾਣਾ? ਗਾਣਾ ਨਹੀਂ ਵੀਰ ਮੈਨੂੰ ਆਉਂਦਾ ਨਹੀਂ, ਨਾ ਮੈਂ ਕਦੀ ਸੁਣਿਆ।
ਕੋਈ ਕਹਿਣਾ, ਕੋਈ ਗੱਲਬਾਤ ਕੋਈ ਜਿਹੜੀ ਦਿਲ 'ਚ ਤੇਰੇ ਰਹਿੰਦੀ ਰੀਝ ਰੂਝ ਕੋਈ। ਫੋਨ ਸੱਚ ਦਿਖਾ ਆਪਣਾ।
ਫੋਨ ਮੇਰਾ?
ਹਾਂ।
ਫੋਨ ਮੈਂ ਦੂਜਾ, ਉਹ ਘਰ ਦੇ ਵੇਖਣ ਡਿਆ ਪੈਂਦੇ, ਦਿਖਾ ਕਿਹੜਾ ਲਿਆ ਤੂੰ।
ਚਾਰਜ ਲਾਇਆ ਫੋਨ।
ਆਹੋ, ਚਾਰਜ ਲਾਇਆ।
ਬਾਕੀ ਮਿੱਤਰੋ, ਇਹਦੇ ਜਿਹੜਾ ਮੇਰੇ ਵਲੌਗ ਮੇਰਾ ਤੇ ਇਹਦਾ ਹੁੰਦਾ ਕਿੱਦਾਂ, ਤੁਹਾਨੂੰ ਕਿੱਦਾਂ ਦਾ ਲੱਗਦਾ, ਜ਼ਰੂਰ ਦੱਸਿਓ। ਤੇ ਗੱਡੀ ਦੀ ਜਾਚ ਸਿੱਖਣੀ ਤੂੰ?
ਹਾਂ, ਸਿੱਖਣੀ ਤੇ ਹੈਗੀ।
ਹੈਂ? ਤੇਰਾ ਡ੍ਰੀਮ ਆ?
ਆਹੋ।
ਡ੍ਰੀਮ ਸਾਰਿਆਂ ਦੇ ਵੱਖੋ ਵੱਖ ਹੁੰਦੇ, ਇਹਦਾ ਡ੍ਰੀਮ ਕੋਈ ਹੋਰ ਹੀ ਆ। ਇਹਨੇ ਜਾਣਾ ਬਾਹਰ, ਇਹਨੇ ਜਾਣਾ ਉਹ ਦੂਜੇ।
ਬਾਹਰ ਮੈਂ ਚੱਲ ਜਾਣਾ, ਸਿਰਫ ਦਿਨ 10 ਦਿਨਾਂ ਤੱਕ, 10 ਦਿਨਾਂ ਤੱਕ ਚੱਲ ਜਾਣਾ।
ਠੀਕ ਆ। ਤੇ ਆਪਾਂ ਇਦਾਂ ਡੇਲੀ ਵਲੌਗ ਬਣਾਇਆ ਕਰਨੇ ਆ ਹੁਣ ਸੋਚਿਆ ਡੇਲੀ। ਸੱਚ ਕਿੰਨੇ ਦਿਨ ਹੋ ਚੱਲੇ ਅੱਜ ਬਣਾਉਂਦੇ ਹੁਣ ਵਲੌਗ?
ਤੂੰ ਹੀ ਬਣਾਇਆ ਕਰਨੇ ਡੇਲੀ, ਮੈਂ ਤੇ ਚੱਲ ਜਾਣਾ 10 ਦਿਨਾਂ ਨੂੰ ਬਾਅਦ।
ਨਹੀਂ, ਮੇਰੀ ਗੱਲ ਸੁਣ, ਕਿੰਨੇ ਦਿਨ ਹੋ ਗਏ ਵਲੌਗ ਬਣਾਉਂਦੇ ਨੇ ਆਪਾਂ ਨੂੰ?
ਆਪਾਂ ਨੂੰ ਹੋ ਚੱਲੇ ਆ।
ਕੋਈ ਗਿਣਤੀ ਦੇ 20 ਕੁ ਦਿਨ ਹੋ ਗਏ ਹੋਣਗੇ।
ਹਾਂ, ਇੰਨੇ ਦਿਨ ਹੋ ਗਏ ਹੋਣਗੇ।
20 ਦਿਨ ਮਿੱਤਰੋ ਆਪਾਂ ਨੂੰ ਵਲੌਗ ਬਣਾਉਂਦੇ ਹੋ ਗਏ ਤੇ ਅਜੇ ਤੱਕ ਸਾਨੂੰ 1000 ਤੋਂ ਪਲੱਸ ਵਿਊ ਕਈਆਂ ਤੇ ਗਏ ਆ ਜਿਹੜੇ ਵਧੀਆ ਬਣਾਏ ਆਪਾਂ। ਆਪਾਂ ਕਹਿੰਦੇ ਮਤਲਬ ਵੀ 2000 ਕੁ ਹਰ ਇੱਕ ਵਲੌਗ ਨੂੰ ਵਿਊ ਕਰ ਦਿਆ ਕਰੋ ਮੇਰੇ ਭਰਾ, ਸ਼ੇਅਰ ਸ਼ੂਰ ਕਰ ਦਿਆ ਕਰੋ ਜਿਹੜੇ ਵਹਿੰਦੇ ਆ ਮੇਰੇ ਭਰਾ ਨਾ।
ਹਾਂ। ਪਰ ਮੈਂ ਇੱਕ ਹਿਸਾਬ ਲਾਇਆ, ਲੋਕੀ ਜਿਹੜੀ ਫੇਕ ਚੀਜ਼ ਉਹ ਜ਼ਿਆਦਾ ਵਹਿੰਦੇ ਆ।
ਤੇ ਜਿਹੜੀ ਓਰੀਜਨਲ ਉਹ ਵਹਿੰਦੇ ਨੇ, ਜਿੱਦਾਂ ਆਪਾਂ ਜੋ ਹਨਾ ਡੇਲੀ ਵਲੌਗ ਬਣਾਉਣੇ ਆ।
ਉਹ ਵਹਿੰਦੇ ਨਹੀਂ ਆ। ਆਪਾਂ ਜਰਨੀ ਵਾਲਾ ਪਾਇਆ ਸੀ ਤੇ ਲੋਕਾਂ ਨੇ ਵਾਹ ਵੀਡੀਓ ਤੇ।
ਉਹ ਹਨਾ ਜਰਨੀ ਵਾਲਾ ਕਿੰਨਾ ਵਧੀਆ ਚੱਲਿਆ,
ਹੁਣ ਆਪਾਂ ਕੱਲ ਵੱਡੇ ਮੰਮੀ ਦੇ ਬਰਥਡੇ ਵਾਲਾ ਵੀ ਉਹ ਪਾਇਆ ਵਲੌਗ ਤੇ ਉਹ ਲੋਕਾਂ ਵਿਊ ਨਹੀਂ ਗਏ।
ਉਹਨਾਂ ਨੂੰ ਵਿਊ ਹੀ ਨਹੀਂ ਗਏ। ਤੇ ਜਿਹੜਾ ਆਪਾਂ ਪ੍ਰੈਂਕ ਕਰੀਦਾ ਨਾ, ਇਹਦਾ ਆਪਾਂ ਉਹ ਪ੍ਰੈਂਕ ਕੀਤਾ ਤੇ ਉਹਨੂੰ ਕਿੰਨੇ ਵਿਊ ਚੱਲ ਗਏ। ਜਿਹੜੀ ਚੀਜ਼ ਲੋਕੀ ਫੇਕ ਉਹਨੂੰ ਵੀ ਕਾਫੀ ਵਿਊ ਗਏ।
ਜਿੱਦਾਂ ਹੁਣ ਆਪਾਂ ਹੇਅਰ ਕੱਟ ਵਾਲਾ ਪ੍ਰੈਂਕ ਕੀਤਾ, ਉਹਨਾਂ ਨੂੰ ਵਿਊ ਗਏ ਆ।
ਤੇ ਜੇ ਲੋਕੀ ਫੇਕ ਚੀਜ਼ਾਂ ਜ਼ਿਆਦੀਆਂ ਵਹਿੰਦੇ, ਜਿਹੜੀ ਆਪਾਂ ਜਿੱਥੇ ਮਿਹਨਤ ਜ਼ਿਆਦਾ ਕਰੀਦੀ ਨਾ ਉਹ ਲੋਕੀ ਨਹੀਂ ਵਹਿੰਦੇ, ਪਤਾ ਨਹੀਂ ਕੀ ਚੱਕਰ।
ਰੀਅਲ ਚੀਜ਼ ਲੋਕੀ ਘੱਟ ਵਹਿੰਦੇ ਆ।
ਬਾਕੀਆਂ ਦੇ ਜਿਹੜੇ ਨਾ ਮਤਲਬ ਵੀ
ਮੈਂ ਇੱਕ ਹਿਸਾਬ ਨਾਲ ਲੋਕਾਂ ਨੂੰ ਝੂਠ ਜ਼ਿਆਦਾ ਪਸੰਦ ਆ।
ਝੂਠ ਜ਼ਿਆਦਾ ਪਸੰਦ ਹੈ। ਤੇ ਇੱਕ ਲੋਕੀ ਨਾ ਜਿਹੜੀ ਚੀਜ਼ 'ਚ ਕੋਈ ਜਾਂ ਮੰਨ ਲਾ ਕਿਸੇ ਦੀ ਕੋਈ ਵੀਡੀਓ ਗਲਤ ਪੈ ਗਈ ਜਾਂ ਕੁਛ ਵੀ ਆ, ਉਹ ਜ਼ਿਆਦੀਆਂ ਵਹਿੰਦੇ। ਜਦੋਂ ਕੋਈ ਬੰਦਾ ਸਹੀ ਦਿਖਾਉਂਦਾ ਆਪਣੀ ਫੈਮਿਲੀ ਦੇ ਨਾਲ ਵਲੌਗ ਬਣਾਉਂਦਾ, ਉਹਨੂੰ ਘੱਟ ਵਹਿੰਦੇ ਆ। ਜਾਂ ਸਾਡੇ ਵਲੌਗ ਨਹੀਂ ਸਹੀ ਲੱਗਦੇ ਤੁਹਾਨੂੰ, ਕੋਈ ਨਾ ਕੋਈ ਹਨਾ, ਕੋਈ ਨਾ ਕੋਈ ਕਮੀ ਹੋਊਗੀ ਅਕਸਰ।
ਹੂੰ।
ਸਾਨੂੰ ਵੀ ਦੱਸ ਦਿਓ ਭਰਾ ਕਮੈਂਟ ਕਮੁੰਟ ਕਰਕੇ।
ਆਹੋ,
ਬਾਕੀ ਭਰਾ ਅਸੀਂ ਜੋ ਵੀ ਸਾਡੇ ਹਨਾ ਜਿੱਦਾਂ ਵੀ ਡੇਲੀ ਲਾਈਫ ਹਨਾ ਜੋ ਕਰਦੇ ਆਪਾਂ ਉੱਦਾਂ ਦੇ ਵਲੌਗ ਬਣਾਉਣੇ ਆ।
ਸਾਨੂੰ ਦੱਸ ਦੇਣਾ ਵੀ ਕਿੱਦਾਂ ਦੇ ਵਲੌਗ ਬਣਾਇਆ ਕਰੀਏ। ਸਹੀ ਆ।
ਬਾਕੀ ਜਿੱਦਾਂ ਦੇ ਆਪਾਂ ਨੂੰ ਸਹੀ ਲੱਗਦੇ ਆਪਾਂ ਤੇ ਉੱਦਾਂ ਦੇ ਪਾਉਣੇ ਆ ਰੋਜ਼। ਅੱਜ ਵੀ ਪਾਵਾਂਗੇ ਵਲੌਗ ਤੇ ਰੋਜ਼ ਪਾਇਆ ਕਰਾਂਗੇ। ਅੱਜ ਦਿਨ ਵਧੀਆ ਗਿਆ ਹਨਾ, ਆਪਾਂ ਘਰੇ ਰਹੇ।
ਹਾਂ, ਦਿਨ ਅੱਜ ਨਾਲੇ ਮੱਸਿਆ ਮੱਥਾ ਟੇਕ ਆਏ ਆ।
ਮੈਂ ਤੜਕੇ ਚਲ ਗਿਆ ਹਾਂ,
ਤੂੰ ਤੜਕੇ ਚੱਲ ਜਾਣਾ ਫਿਰ, ਮੈਂ ਤੈਨੂੰ ਪਤਾ।
ਇਹ ਤੋਂ ਉੱਠਿਆ ਨਹੀਂ ਜਾਂਦਾ। ਇਹਨੂੰ ਮੈਂ ਕਹੀ ਯਾਰ ਮੈਂ ਮਨ 'ਚ ਸੋਚਦਾ ਨਾ, ਮੈਂ ਚੱਲ ਜੇ ਮੈਂ ਤੜਕੇ ਉੱਠ ਸਕਦਾ ਤੇ ਇਹ ਵੀ ਉੱਠ ਜਾ ਕਰਨ। ਕਿਹਾ ਮੈਂ ਅੱਜ ਨਾ ਤੜਕੇ ਮੈਂ ਉੱਠ ਗਿਆ ਪਹਿਲਾਂ 3 ਵਜੇ। ਮੈਂ ਨਾ ਅਚਾਨਕ ਗੁਰਦੁਆਰਾ ਸਾਹਿਬ ਚਲ ਗਿਆ ਤੇ ਕੱਲਾ ਮੈਨੂੰ ਹੁਣ ਤੁਹਾਨੂੰ ਪਤਾ ਹੁਣ ਗੁਰਦੁਆਰਾ ਸਾਹਿਬ ਬੰਦਾ ਜਦੋਂ ਮਰਜ਼ੀ ਜਾ ਸਕਦਾ। ਮੈਂ ਤੜਕੇ ਟਾਈਮ ਨਾਲ ਉੱਠ ਕੇ ਚਲ ਗਿਆ 3 ਵਜੇ, ਨਹਾ ਨੂਹ ਕੇ ਤਿਆਰ ਤਿਉਰ ਹੋ ਕੇ ਤੇ ਮੈਂ ਮਤਲਬ ਵੀ 3:15 ਹੋ ਗਏ ਹੋਣਗੇ, ਮੈਂ ਚਲ ਗਿਆ। ਤੇ ਜਾਂਦਿਆਂ ਨੂੰ ਨਾ ਉੱਥੇ ਇਹ ਇੱਕੋ ਬਾਬਾ ਜੇ ਉੱਥੇ ਆਇਆ ਤੇ ਮਹਾਂ ARSH ਸਿਆਂ ਸੰਗਤ ਜੇ ਘੱਟ ਹੀ ਆਈ ਆ। ਫੇਰ ਮੈਂ ਬੈਠਾ ਰਿਹਾ, ਬੈਠਾ ਰਿਹਾ ਨਾ, ਹੌਲੀ ਹੌਲੀ ਜਦੋਂ 10 ਕੁ 20 30 ਮਿੰਟਾਂ ਬਾਅਦ ਆਉਣ ਲੱਗ ਪਏ ਨਾ ਜਦੋਂ ਕਾਫੀ ਜਾਣੇ, ਫਿਰ ਮੈਨੂੰ ਹੌਸਲਾ ਜਿਹਾ ਮਹਾਂ ਮੈਨੂੰ ਬਾਅਦ 'ਚ ਮੈਨੂੰ ਨਾ ਉੱਥੇ ਨਾ ਅਰਦਾਸ ਹੋ ਜਾਂਦੀ 5:30 ਵਜੇ ਤੇ ਮੈਂ ਕਿਹਾ ਚੱਲ ਕੋਈ ਨਹੀਂ ਹੁਣ ਆਏ ਤੇ ਹੈਗੇ ਆ ਨਾ।
ਹਾਂ,
ਹੁਣ ਤੈਨੂੰ ਪਤਾ ਜਦੋਂ ਅਰਦਾਸ ਹੋ ਗਈ ਫੇਰ ਹੀ ਮੈਂ ਜਾਣਾ ਵਾਪਸ। ਫਿਰ ਮੈਂ ਸੋਚਦਾ ਸੋਚਦਾ ਰਿਹਾ, ਮੈਂ ਕਿਹਾ ਚੱਲ ਕੋਈ ਨਹੀਂ, ਬੜੀ ਸੰਗਤ ਆ ਗਈ, ਐਂ ਲੱਗਦਾ ਜਿਵੇਂ ਮੇਲਾ ਹੁੰਦਾ ਉੱਥੇ ਤੜਕੇ।
ਨਾਲੇ ਅੱਜ ਮੱਸਿਆ ਸੀ ਨਾ।
ਆਹੋ, ਤੇ ਫਿਰ ਮੈਂ ਅੱਜ ਟਾਈਮ ਨਾਲ ਚੱਲ ਗਿਆ ਤਾਂ ਕਰਕੇ ਤੇ ਵਲੌਗ 'ਚ ਵੀ ਮੈਂ ਪਾਇਆ ਆਪ ਨੂੰ, ਉਹ ਸਟਾਰਟਿੰਗ ਤੋਂ ਸੱਚ ਚੱਲ ਗਿਆ ਨਾ।
ਹੂੰ।
ਬਾਕੀ ਤੈਨੂੰ ਵੀ ਮੈਂ ਕਿਹਾ ਨਾ ਜਾਂਦਾ ਰਿਹਾ ਕਰ ਤੇ ਰੱਬ ਇਦਾਂ ਚੜ੍ਹਦੀ ਕਲਾ 'ਚ ਰੱਖੇ, ਤੇਰਾ ਕੰਮ ਸੈੱਟ ਹੋਵੇ ਕੋਈ, ਆਪਾਂ ਵੀ ਕੋਈ ਫੋਨ ਫਾਨ ਲਿਆਈਏ ਨਵਾਂ।
ਸਹੀ ਆ, ਫੋਨ ਤੇ ਲੈਣ ਤਾਂ ਹੋਰ ਕਰਨਾ।
ਉਹ ਤੇ ਆਪਾਂ ਤੈਨੂੰ ਪਤਾ ਲਿਆਉਂਦੇ ਰਹਿੰਦੇ ਆ, ਆਈਫੋਨ ਲਿਆਉਣਾ ਉਹ ਮੇਰਾ ਸੁਪਨਾ ਇੱਕ ਥੋੜਾ ਜਿਹਾ ਉਹ ਰਹਿੰਦਾ ਅਜੇ ਤੇ 11 ਹੀ ਚਲਾਉਂਦੇ ਆਪਾਂ। ਤੇ ਬਸ ਫਿਰ ਕਰ ਦਈਏ ਐਂਡ ਵਲੌਗ ਦਾ।
ਆਹੋ, ਕਰ ਦਈਏ ਟਾਈਮ।
ਰੋਟੀ ਪਾਣੀ ਖਾ ਲਿਆ?
ਨਹੀਂ, ਰੋਟੀ ਤਾਂ ਲਿਖਾਣੀ ਆ।
ਚਲੋ ਮਿੱਤਰੋ, ਆਪਾਂ ਸਵੇਰੇ ਗੱਡੀ ਦਾ ਕੰਮ ਵੀ ਕਰਾਉਣ ਜਾਣਾ, ਇਹਦਾ ਵੀ ਆਪਾਂ ਵਲੌਗ ਪਾਉਣਾ, ਠੀਕ ਆ। ਤੇ ਹੁਣ ਫਿਰ ਚੱਲਦੇ ਆਂ ਘਰੇ ਆਪਾਂ।